ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਬੀਬੀ ਬਾਦਲ ਦੇ ਉੱਤੇ ਪਲਟਵਾਰ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀ ਕਿ ਅਕਾਲੀ ਦਲ ਦੀ ਤਾਂ ਰੱਬ ਬੜੀ ਛੇਤੀ ਜਿਹੜੀ ਕਿ ਸੁਣ ਲੈਂਦਾ ਹੈ ਤੇ ਜੋ ਵੀ ਅਰਦਾਸ ਕਰਦੇ ਨੇ ਉਹ ਹੋ ਜਾਂਦਾ ਹੈ। ਤੇ ਪਹਿਲਾਂ ਉੱਥੇ ਹੀ ਕਿਹਾ ਸੀ ਬੀਬੀ ਬਾਦਲ ਨੇ ਕਿ ਬੇਅਦਬੀ ਵਾਲਿਆਂ ਦਾ ਕੱਖ ਨਾ ਰਹੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਦੇਖੋ ਹੁਣ ਅਕਾਲੀ ਦਲ ਖਤਮ ਹੋ ਗਿਆ ਤੇ ਦੂਜੇ ਪਾਸੇ ਚਿੱਟੇ ਨੂੰ ਲੈ ਕੇ ਬਿਆਨ ਦਿੱਤਾ ਸੀ ਤਾਂ ਹੁਣ ਖੁਦ ਦਾ ਭਾਈ ਜੇਲ੍ਹ ਦੇ ਵਿੱਚ ਬੈਠਾ ਹੈ। ਇਹ ਬਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤੇ ਸੀ ਤੇ ਬੀਬੀ ਬਾਦਲ ਦੇ ਉੱਤੇ ਪਲਟਵਾਰ ਕੀਤਾ ਸੀ, ਪਰੰਤੂ ਹੁਣ ਇਸ ਦੇ ਉੱਤੇ ਅਕਾਲੀ ਦਲ ਦੇ ਵਰਕਰ ਵੀ ਭੜਕਦੇ ਹੋਏ ਨਜ਼ਰ ਆ ਰਹੇ ਨੇ। ਦਿਲਬਾਗ ਸਿੰਘ ਵਿਰਕ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜੀ ਕਿ ਇੱਕ ਅਰਦਾਸ ਦਾ ਮਜ਼ਾਕ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੂੰ ਅਜਿਹੀਆਂ ਗੱਲਾਂ ਨਹੀਂ ਸ਼ੋਭਦੀਆਂ, ਪਰੰਤੂ ਇਹਨਾਂ ਨੂੰ ਵਹਿਮ ਹੈ ਕਿ ਅਕਾਲੀ ਦਲ ਖਤਮ ਹੋ ਗਿਆ, ਥੋੜਾ ਟਾਈਮ ਹੋਰ ਠਹਿਰ ਜਾਓ, ਪਰੰਤੂ ਜਦੋਂ ਹੀ ਟਾਈਮ ਆਇਆ ਤਾਂ ਅਕਾਲੀ ਦਲ ਇਹ ਵਹਿਮ ਵੀ ਕੱਢੇਗਾ। ਤੇ ਜਿਸ ਨੂੰ ਲੈ ਕੇ ਦਿਲਬਾਗ ਸਿੰਘ ਵਿਰਕ ਦੇ ਵੱਲੋਂ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਕਿੱਡੀ ਵੱਡੀ ਬਦਨਸੀਬੀ ਹੈ ਕਿ ਪੰਜਾਬ ਜਿੱਥੇ ਸਾਡੇ ਪੂਰਵਜਾਂ ਨੇ ਦੱਸਿਆ ਕਿ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ, ਉੱਥੇ ਅੱਜ ਪੰਜਾਬ ਦਾ ਮੁਖੀ ਯਾਨੀ ਕਿ ਪੰਜਾਬ ਦਾ ਮੁੱਖ ਮੰਤਰੀ ਉਸ ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਤੇ ਵੀ ਮਜ਼ਾਕ ਕਰਦਾ ਹੈ, ਤੰਜ ਕੱਸਦਾ ਹੈ। ਮੈਂ ਸਮਝਣਾ ਕਿ ਇਹ ਤੋਂ ਵੱਡੀ ਪੰਜਾਬ ਵਾਸੀਆਂ ਦੀ, ਸਿੱਖ ਪੰਥ ਦੀ ਹੋਰ ਕੋਈ ਬਦਨਸੀਬੀ ਨਹੀਂ ਹੋ ਸਕਦੀ ਕਿ ਚੁਟਕਲਿਆਂ ਦੇ ਵਿੱਚ ਪਲਿਆ ਮੁੱਖ ਮੰਤਰੀ ਅੱਜ ਹਰ ਗੱਲ ਨੂੰ, ਸਿੱਖਾਂ ਦੇ ਸਿਧਾਂਤ ਨੂੰ ਵੀ ਚੁਟਕਲੇ 'ਚ ਨੱਪਦਾ। ਮੈਂ ਦੇਖ ਰਿਹਾ ਸਾਂ ਕਿ ਮੁੱਖ ਮੰਤਰੀ ਜਦੋਂ ਵੀ ਬੋਲਦਾ ਹੈ, ਉਹ ਮੁੱਖ ਮੰਤਰੀ ਦੇ ਅਹੁਦੇ ਦੇ ਪ੍ਰਤੀ ਨਹੀਂ ਬੋਲਦਾ, ਉਹਦੇ ਅਹੁਦੇ ਦਾ ਸਤਿਕਾਰ ਨਹੀਂ ਰੱਖਦਾ। ਜਦੋਂ ਵੀ ਕੋਈ ਗੱਲ ਕਰੇਗਾ ਉਹਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਕਿ ਮੈਂ ਇਹ ਕਿਸ ਸ਼੍ਰੇਣੀ ਦੇ ਖਿਲਾਫ ਗੱਲ ਬੋਲ ਰਿਹਾ, ਕਿਸ ਵਰਗ ਦੇ ਖਿਲਾਫ ਗੱਲ ਬੋਲ ਰਿਹਾ। ਤੇ ਖਾਸ ਕਰਕੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਸਾਹਿਬ ਜੀ ਦੀ ਜਦੋਂ ਵੀ ਇੱਕ ਕੋਈ ਤੰਜ ਕੱਸਣਾ ਹੈ ਜਾਂ ਕੋਈ ਚੁਟਕਲਾ ਬਣਾਉਣਾ ਹੈ ਤੇ ਉਹਨਾਂ ਦੇ ਖਿਲਾਫ ਬਣਾਉਂਦਾ, ਜਿਹੜੀ ਕਿ ਬੜੀ ਵੱਡੀ ਇੱਕ ਲਾਹਨਤ ਵਾਲੀ ਗੱਲ ਹੈ। ਸ਼ਰਮ ਆਉਂਦੀ ਹੈ, ਮੁੱਖ ਮੰਤਰੀ ਦਾ ਅਹੁਦਾ ਕੋਈ ਛੋਟਾ ਜਿਹਾ ਅਹੁਦਾ ਨਹੀਂ ਹੁੰਦਾ। ਜਦੋਂ ਜਿਹੜਾ ਸੁਣਨ ਵਾਲਾ ਉਹਨੂੰ ਵੀ ਸ਼ਰਮ ਆਉਂਦੀ ਹੈ, ਯਾਰ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ ਕੀ ਕਰੀ ਜਾਂਦਾ। ਕਹਿੰਦਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੀਤੇ ਸਮੇਂ 'ਚ ਕੋਈ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਵਾਈ ਜਾਂ ਕੀਤੀ ਉਹਨਾਂ ਦਾ ਕੁਛ ਨਾ ਰਵੇ, ਤੇ ਕਹਿੰਦਾ ਅਕਾਲੀ ਦਲ ਦਾ ਕੁਛ ਨਹੀਂ ਰਿਹਾ। ਹਰ ਵਾਰੀ ਇਹ ਗੱਲ ਕਰਦਾ ਹੈ। ਮੁੱਖ ਮੰਤਰੀ ਨੂੰ ਸ਼ਾਇਦ ਭੁਲੇਖਾ ਹੋ ਗਿਆ ਕਿ ਅਕਾਲੀ ਦਲ ਦਾ ਕੁਛ ਨਹੀਂ ਰਿਹਾ। ਅੱਜ ਸਭ ਤੋਂ ਵੱਧ ਜੇ ਮਾਨਸਿਕ ਪੀੜ ਹੈ ਮੁੱਖ ਮੰਤਰੀ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਹੈ।
ਹੜ੍ਹਾਂ ਦੇ ਵਿੱਚ ਮੁੱਖ ਮੰਤਰੀ ਆਪ ਤਾਂ ਹਸਪਤਾਲ ਦਾ ਬਿਸਤਰਾ ਮੱਲ ਕੇ ਬਹਿ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਦੇ ਦੁਆਬੇ ਤੇ ਕਦੇ ਮਾਝੇ ਤੇ ਕਦੇ ਮਾਲਵੇ ਦੇਰ ਰਾਤ ਤੱਕ ਹੜ੍ਹਾਂ ਪੀੜਤਾਂ ਦੀ ਸਾਰ ਲੈਂਦਾ ਰਿਹਾ। ਤੇ ਮੁੱਖ ਮੰਤਰੀ ਸ਼ਾਇਦ ਉਹ ਸਾਰ ਲੈਣ ਦੇ ਦੌਰਾਨ Video ਵੇਂਹਦਾ ਹੋਵੇਗਾ ਜਿਵੇਂ ਲੋਕਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਦਿੱਤਾ ਤੇ ਜਿਵੇਂ ਲੋਕਾਂ ਨੇ ਗੱਲਾਂ ਕਹੀਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਹਾਡੀ ਸਰਕਾਰ ਆਈ ਤੇ ਸਾਨੂੰ ਭਰੋਸਾ ਹੈ ਕਿ ਤੁਸੀਂ ਜੋ ਕਹਿ ਕੇ ਚੱਲੇ ਹੋ ਪੂਰਾ ਕਰੋਗੇ, ਜਿਵੇਂ ਪਿਛਲੀ ਸਰਕਾਰ ਤੁਹਾਡੀ ਦੇ ਵਿੱਚ ਸਾਡੀਆਂ ਜਿਹੜੀਆਂ ਡੁੱਬਦੀਆਂ ਦੀਆਂ ਬਾਹਾਂ ਫੜੀਆਂ ਸੀ, ਤੁਸੀਂ ਫੜੀਆਂ ਸੀ, ਜੋ ਬੰਨ੍ਹ ਬਣੇ, ਜੋ ਪੁਲ ਬਣੇ, ਜੋ ਸੜਕਾਂ ਬਣੀਆਂ, ਜੋ ਢਾਂਚਾ ਬਣਿਆ ਤੁਹਾਡੀ ਸਰਕਾਰ ਵੇਲੇ ਬਣਿਆ, ਜੋ ਸਹੂਲਤਾਂ ਮਿਲੀਆਂ ਤੁਹਾਡੀ ਸਰਕਾਰ ਵੇਲੇ ਮਿਲੀਆਂ। ਤੇ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਕਿ ਉਹ ਕਹਿੰਦੇ ਆ ਵੀ ਅਕਾਲੀ ਦਲ ਸ਼ਾਇਦ ਖਤਮ ਹੋ ਗਿਆ। ਸੱਚਾ ਬੰਦਾ ਹੀ ਇੰਨੀ ਗੱਲ ਅਰਦਾਸ ਕਰਦਾ ਹੈ ਕਿ ਜੇ ਕੋਈ ਭਾਈ ਜਿਹਨੇ ਗੁਨਾਹ ਕੀਤਾ ਉਹਦਾ ਕੱਖ ਨਾ ਰਵੇ। ਤੇ ਮੁੱਖ ਮੰਤਰੀ ਸਾਹਿਬ, ਆਉਣ ਵਾਲੇ ਸਮੇਂ 'ਚ ਵੇਖਿਓ, ਇਹ ਰਹਿਣਾ ਵੀ ਕੱਖ ਨਹੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਕਰਵਾਈ ਤੇ ਜਾਂ ਜਿਨ੍ਹਾਂ ਨੇ ਬੇਅਦਬੀ ਤੇ ਸਿਆਸਤ ਕੀਤੀ। ਕੱਖ ਨਹੀਂ ਉਹਨਾਂ ਦਾ ਰਹਿਣਾ, ਕੱਖ ਵੀ ਨਹੀਂ ਰਹਿਣਾ। ਤੇ ਖਾਸ ਕਰਕੇ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਬੀਤੇ ਦਿਨੀ ਹੜ੍ਹਾਂ ਦੇ ਦੌਰਾਨ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਵੀ ਇੱਕ ਅਰਦਾਸ ਕੀਤੀ ਹੈ। ਉਹ ਕਹਿੰਦੇ ਉਹ ਰਾਜਾ ਮਰ ਜਾਵੇ ਜਿਹੜਾ ਪਰਜਾ ਪਾਲਕ ਨਹੀਂ ਹੈਗਾ, ਉਸ ਰਾਜੇ ਨੂੰ ਜਿਉਣ ਦਾ ਕੋਈ ਅਧਿਕਾਰ ਨਹੀਂ। ਤੇ ਰਾਜਾ ਕੌਣ ਹੈ ਸੂਬੇ ਦਾ? ਜਰਾ ਸੋਚ ਕੇ ਵੇਖਿਓ, ਇਹ ਸ਼ਬਦ ਕਿਹਨਾਂ ਪ੍ਰਤੀ ਸਿੰਘ ਸਾਹਿਬ ਜੀ ਨੇ ਕਹੇ? ਉਸ ਗੁਰੂ ਘਰ ਦੇ ਮੁੱਖ ਵਜ਼ੀਰ ਜੋ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮਹਾਨ ਪਦਵੀ ਤੇ ਬਿਰਾਜਮਾਨ ਹਨ, ਉਹਨਾਂ ਦੀ ਅੰਤਰ ਆਤਮਾ ਦੇ ਵਿੱਚੋਂ ਇਹ ਆਵਾਜ਼ ਨਿਕਲੀ ਕਿ ਉਹ ਰਾਜੇ ਨੂੰ ਮਰ ਜਾਣਾ ਚਾਹੀਦਾ ਜਿਹੜਾ ਪਰਜਾ ਦਾ ਪਾਲਕ ਨਹੀਂ ਹੈਗਾ, ਜਿਹੜਾ ਪਰਜਾ ਦੇ ਦੁੱਖ ਸੁੱਖ ਨਹੀਂ ਜਾਣਦਾ। ਹੁਣ ਇਹ ਜਰਾ ਸੋਚ ਕੇ ਵੇਖਿਓ। ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਸਭ ਤੋਂ ਵੱਡੀ ਸਾਡੀ ਬਦਨਸੀਬੀ ਹੈ ਕਿ ਅਸੀਂ ਇਹੋ ਜਿਹੇ ਬੰਦੇ ਨੂੰ ਮੁੱਖ ਮੰਤਰੀ ਬਣਾ ਬੈਠੇ ਹਾਂ। ਨਾ ਉਹਨੂੰ ਔਰਤ ਦਾ ਸਤਿਕਾਰ ਵੀ ਔਰਤ ਨਾਲ ਕਿਵੇਂ ਬੋਲਣਾ, ਨਾ ਉਹਨੂੰ ਧਰਮ ਦੀ ਕਿਸੇ ਗੱਲ ਦਾ ਸਤਿਕਾਰ, ਤੇ ਖਾਸ ਕਰਕੇ ਜਿਹੜਾ ਬੰਦਾ ਅਰਦਾਸ ਦੇ ਉੱਤੇ ਵੀ ਕਿੰਤੂ ਪਰੰਤੂ ਕਰਦਾ ਹੋਵੇ, ਯਾਰ ਇਹਦੋਂ ਵੱਡੀ ਲਾਹਨਤ ਵਾਲੀ ਕਿਹੜੀ ਗੱਲ ਹੈ? ਉਹ ਔਰਤ, ਉਹ ਬੀਬੀ ਜਿਹੜੀ ਹਮੇਸ਼ਾ ਪੰਜਾਬ ਅਤੇ ਪੰਥ ਦੀ ਆਵਾਜ਼ ਦਿੱਲੀ ਦੇ ਵਿੱਚ ਬੇਬਾਕੀ ਨਾਲ ਚੁੱਕਦੀ ਹੋਵੇ, ਬੇਬਾਕੀ ਨਾਲ ਹਰ ਗੱਲ ਨੂੰ ਸਰਕਾਰ ਦੇ ਕੰਨ ਖੋਲ੍ਹਦੀ ਹੋਵੇ, ਤੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਤੰਜ ਕੱਸਣੇ, ਇਸ ਤਰ੍ਹਾਂ ਦਾ ਕਿੰਤੂ ਪਰੰਤੂ ਕਰਨਾ ਸ਼ੋਭਾ ਨਹੀਂ ਦਿੰਦਾ। ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਸਲਾਹ ਦਿਆਂਗਾ, ਤੁਸੀਂ ਸ਼ਾਇਦ ਬੀਬਾ ਜੀ ਨੂੰ ਕਹਿੰਦੇ ਹੋ ਕਿ ਪੁੱਛਾਂ ਦੇਣ ਦੀ ਦੁਕਾਨ ਖੋਲ੍ਹ ਲੈਣ ਜਾਂ ਕੰਮ ਕਰ ਲੈਣ, ਪਰ ਤੁਸੀਂ ਜੇਕਰ ਇਹ ਕੰਮ ਹੁਣ ਤੋਂ ਸਿੱਖ ਲਵੋ ਜਾਂ ਕਰ ਲਵੋ, ਤੁਹਾਨੂੰ ਫਾਇਦੇਮੰਦ ਰਹੇਗਾ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਇਹੋ ਜਿਹਾ ਹੋਵੇਗਾ ਕਿ ਤੁਸੀਂ ਇਤਿਹਾਸ ਦੇ ਉੱਤੇ ਵਰਕ ਲਿਖ ਕੇ ਜਾਓਗੇ ਕਿ ਪੰਜਾਬ ਦਾ ਸਭ ਤੋਂ ਵੱਡਾ ਨਿਕੰਮਾ ਮੁੱਖ ਮੰਤਰੀ ਕੌਣ ਬਣਿਆ, ਤੇ ਲੋਕ ਤੁਹਾਡੇ ਨਾਂ ਦੇ ਉੱਤੇ ਥੂ ਥੂ ਕਰਿਆ ਕਰਨਗੇ, ਜਿਸ ਹਿਸਾਬ ਨਾਲ ਤੁਸੀਂ ਅੱਜ 4 ਸਾਲ ਦੀ ਕਾਰਗੁਜ਼ਾਰੀ ਨਿਭਾਈ ਹੈ।
ਇਸ ਗੱਲ ਦਾ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ। ਆਉਣ ਵਾਲਾ ਸਮਾਂ ਵੇਖਿਓ ਕਿਹੋ ਜਿਹਾ ਹੈ। ਲੋਕ ਅੱਕੇ ਪਏ ਨੇ ਪੰਜਾਬ ਦੇ, ਤੇ ਲੋਕ ਤੁਹਾਨੂੰ ਕਿਸ ਤਰ੍ਹਾਂ ਦੇ ਹਾਰ ਪਾਉਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜਾ ਕੁਝ ਤੁਸੀਂ ਔਰਤਾਂ ਦੇ ਪ੍ਰਤੀ, ਇੱਕ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਦੇ ਪ੍ਰਤੀ, ਇੱਕ ਖਾਨਦਾਨੀ ਬੀਬੀ ਦੇ ਪ੍ਰਤੀ, ਇੱਕ ਗੁਰੂ ਦੀ ਅਰਦਾਸ ਦੇ ਪ੍ਰਤੀ ਇਸ ਤਰ੍ਹਾਂ ਦੇ ਸ਼ਬਦ ਵਰਤਦੇ ਹੋ, ਇਹ ਗੱਲ ਯਾਦ ਰੱਖਿਓ, ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਆਵੇਗਾ ਤੇ 2027 ਚ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਰਕਾਰ ਬਣਾਵੇਗਾ। ਜੋ ਸ਼੍ਰੋਮਣੀ ਅਕਾਲੀ ਦਲ ਦੀ ਲੋਕਪ੍ਰਿਅਤਾ ਲੋਕਾਂ ਵਿੱਚ ਹੈ, ਉਹ ਹੈ। ਤੁਹਾਡਾ ਝੂਠ ਦਾ ਦੌਰ ਚੱਲ ਗਿਆ, ਤੁਹਾਡੀ ਉਹ ਝੂਠ ਦੀ ਜ਼ੁਬਾਨ ਦੁਕਾਨ ਪਹਿਲਾਂ ਚੱਲ ਗਈ, ਇਹ ਸਦਾ ਨਹੀਂ ਚੱਲਦੀਆਂ ਹੁੰਦੀਆਂ। ਆਉਣ ਵਾਲਾ ਸਮਾਂ ਵੇਖਿਓ ਤੇ ਲੋਕ ਜਿਹੜੀਆਂ ਤੁਸੀਂ ਆਹ ਗੱਲਾਂ ਕਰ ਰਹੇ ਜੀ, ਇਹਦਾ ਵੀ ਤੁਹਾਨੂੰ ਮੂੰਹ ਤੋੜ ਜਵਾਬ ਜ਼ਰੂਰ ਦੇਣਗੇ। ਮੈਂ ਤੁਹਾਡੇ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦਾ, ਜਿੰਨੀ ਵੀ ਕਰ ਲਵਾਂ ਉਹ ਥੋੜੀ ਹੈ। ਮੈਂ ਰੱਜ ਕੇ ਇਸ ਗੱਲ ਦੀ ਨਿਖੇਧੀ ਕਰਦਾ।